ਜੂਡੋ ਖੇਡ ਵਿੱਚ ਭਾਰਤ ਨੂੰ ਕਈ ਅੰਤਰਰਾਸ਼ਟਰੀ ਪੱਧਰ ਤੇ ਨਾਮੀ ਖਿਡਾਰੀ ਦੇ ਚੁੱਕੇ ਗੁਰਦਾਸਪੁਰ ਦੇ ਸ਼ਹੀਦ ਭਗਤ ਸਿੰਘ ਜੂਡੋ ਕਲੱਬ ਵਿੱਚ ਅੱਜ ਫਿਰ ਖੁਸ਼ੀਆਂ ਭਰਿਆ ਮਾਹੌਲ ਵੇਖਣ ਨੂੰ ਮਿਲਿਆ। ਦੱਸ ਦਈਏ, ਕਾਰਨ ਇਹ ਹੈ ਕਿ ਇੱਥੋਂ ਦੇ ਕੋਚ ਸਤੀਸ਼ ਕੁਮਾਰ ਨੂੰ ਪੰਜਾਬ ਜੂਡੋ ਐਸੋਸੀਏਸ਼ਨ ਦੇ ਟੈਕਨੀਕਲ ਵਿੰਗ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ ਤੇ ਸ਼ਹੀਦ ਭਗਤ ਸਿੰਘ ਜੂਡੋ ਕਲੱਬ ਦੇ ਸੰਚਾਲਕ ਅਮਰਜੀਤ ਸਿੰਘ ਸ਼ਾਸਤਰੀ ਅਤੇ ਕਲੱਬ ਨਾਲ ਜੁੜੇ ਜੂਡੋ ਖੇਡ ਦੇ ਸਾਬਕਾ ਖਿਡਾਰੀਆਂ, ਜਿਨ੍ਹਾਂ ਵਿੱਚ ਇੰਸਪੈਕਟਰ ਜਤਿੰਦਰ ਸਿੰਘ ਵੀ ਸ਼ਾਮਿਲ ਨੇ, ਉਹਨਾਂ ਵੱਲੋਂ ਇਸ ਮੌਕੇ ਸਤੀਸ਼ ਕੁਮਾਰ ਨੂੰ ਵਧਾਈ ਦਿੱਤੀ ਗਈ ਹੈ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਅਮਰਜੀਤ ਸ਼ਾਸਤਰੀ ਨੇ, ਦੱਸ ਦਈਏ, ਆਸ ਵਿਅਕਤ ਕੀਤੀ ਹੈ ਕਿ ਸਤੀਸ਼ ਕੁਮਾਰ ਇਸ ਜ਼ਿੰਮੇਵਾਰੀ ਨੂੰ ਜਿਹੜੇ ਨੇ ਬਖੂਬੀ ਨਿਭਾਉਣਗੇ ਅਤੇ ਜੂਡੋ ਖਿਡਾਰੀਆਂ ਦਾ, ਖਾਸ ਕਰਕੇ ਜ਼ਰੂਰਤਮੰਦ ਜੂਡੋ ਖਿਡਾਰੀਆਂ ਨੂੰ ਜਿਹੜਾ ਉਹਨਾਂ ਦੇ ਮੁਕਾਮ ਤੱਕ ਪਹੁੰਚਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਣਗੇ।
ਪੰਜਾਬ ਜੂਡੋ ਐਸੋਸੀਏਸ਼ਨ ਦੀ ਜਿਹੜੀ ਚੋਣ ਹੋਈ ਹੈ, ਉਹਦੇ ਵਿੱਚ ਸਤੀਸ਼ ਕੁਮਾਰ ਜੀ, ਜਿਹੜੇ ਉੱਨੀ ਸੌ ਉਨਾਨਵੇਂ ਤੋਂ ਲਗਾਤਾਰ ਗੁਰਦਾ ਪੰਜਾਬ ਦੀ ਜੂਡੋ ਨਾਲ ਜਾਂ ਗੁਰਦਾਸਪੁਰ ਦੀ ਜੂਡੋ ਨਾਲ ਜੁੜੇ ਨੇ, ਲਗਾ ਰਹੇ ਨੇ, ਤੇ ਇਹਨਾਂ ਦੀ ਰਹਿਨੁਮਾਈ ਥੱਲੇ ਗੁਰਦਾਸਪੁਰ ਦੇ ਜੂਡੋ ਸੈਂਟਰ ਨੇ ਬਹੁਤ ਵੱਡੀਆਂ ਤਰੱਕੀਆਂ ਕੀਤੀਆਂ। ਸੈਂਤੀ ਦੇ ਲਗਭਗ ਇੰਟਰਨੈਸ਼ਨਲ ਖਿਡਾਰੀ ਇਸ ਸੈਂਟਰ ਚੋਂ ਨਿਕਲੇ ਤੇ ਇਹ ਆਪ ਖੁਦ ਆਪਣੇ ਸਮੇਂ ਦੇ ਬਹੁਤ ਵੱਡੇ ਨੈਸ਼ਨਲ ਪੱਧਰ ਦੇ ਖਿਡਾਰੀ ਰਹੇ ਨੇ ਤੇ ਬਲੈਕ ਬੈਲਟ ਨੇ। ਤੇ ਅੱਜ ਪੰਜਾਬ ਨੇ ਇਹਨਾਂ ਤੇ ਭਰੋਸਾ ਕੀਤਾ ਹੈ ਕਿ ਪੰਜਾਬ ਦੇ ਜਿਹੜੇ ਜਿੰਨੇ ਵੀ ਮੁਕਾਬਲੇ ਹੋਣਗੇ, ਜਿੰਨੇ ਵੀ ਖਿਡਾਰੀਆਂ ਦੇ ਸਹੂਲਤਾਂ ਹੋਣਗੀਆਂ ਦੇਣੀਆਂ, ਟੂਰਨਾਮੈਂਟ ਕਰਾਉਣੇ, ਉਹਨਾਂ ਦੇ ਇਹਨਾਂ ਨੂੰ ਟੈਕਨੀਕਲ ਚੇਅਰਮੈਨ ਜਿਹੜਾ ਉਹ ਬਣਾਇਆ। ਪੂਰੀ ਜਿਹੜੀ ਟੈਕਨੀਕਲ ਟੀਮ ਹੈ, ਉਹ ਇਹਨਾਂ ਦੇ ਅੰਡਰ ਕੰਮ ਕਰੂਗੀ। ਉਹ ਅਸੀਂ ਸਾਰੇ ਗੁਰਦਾਸਪੁਰ ਦੇ ਜਿੰਨੇ ਵੀ ਜੂਡੋ ਖਿਡਾਰੀ ਹੈ, ਜੂਡੋ ਐਸੋਸੀਏਸ਼ਨ ਦੇ ਮੈਂਬਰ ਨੇ, ਜੂਡੋ ਕਾ ਵੈਲਫੇਅਰ ਸੁਸਾਇਟੀ ਦੇ ਮੈਂਬਰ ਨੇ, ਉਹ ਸਾਰੇ ਅੱਜ ਇਹਨਾਂ ਦਾ ਇਹਨਾਂ ਦਾ ਅਸੀਂ ਸਵਾਗਤ ਕੀਤਾ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਜੂਡੋ ਜਿਹੜੀ ਹੈ ਉਹ ਫੇਰ ਬੁਲੰਦੀਆਂ ਤੇ ਚੱਲੂਗੀ। ਅਸੀਂ ਤਹਿ ਦਿਲੋਂ ਸ਼ੁਕਰੀਆ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ, ਜਿਨ੍ਹਾਂ ਨੇ ਸਾਨੂੰ ਇਹ ਜਿਹੜਾ ਮਾਣ ਬਖਸ਼ਿਆ।
ਜੂਡੋ ਐਸੋਸੀਏਸ਼ਨ ਪ੍ਰਾਈਵੇਟ ਅਦਾਰਾ ਹੈ ਅਤੇ ਸਰਕਾਰੀ ਸਹਾਇਤਾ ਪ੍ਰਾਪਤ ਹੈ?
ਜੂਡੋ ਐਸੋਸੀਏਸ਼ਨ ਹੈ ਪੂਰਾ ਪ- ਇਹ- ਇਹਦਾ ਇੱਕ ਸਿਸਟਮ ਹੈ, ਓਲੰਪਿਕ ਤੱਕ ਇਹ ਇੱਕ ਅ, ਜਿਹੜਾ ਅ, ਆਪਣੇ ਆਪ ਸੈਲਫ ਬਾਡੀ ਹੈ, ਜਿਹੜੀ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਚੱਲਦੀ ਹੈ। ਅ, ਜਿਵੇਂ ਅ, ਪੰਜਾਬ ਜੂਡੋ ਐਸੋਸੀਏਸ਼ਨ ਹੈ, ਫਿਰ ਪੰਜਾਬ ਓਲੰਪਿਕ ਐਸੋਸੀਏਸ਼ਨ ਹੈ, ਫਿਰ ਇੰਡੀਅਨ ਓਲੰਪਿਕ ਐਸੋਸੀਏਸ਼ਨ ਹੈ, ਫਿਰ ਵਰਲਡ ਦੀਆਂ ਓਲੰਪਿਕ ਐਸੋਸੀਏਸ਼ਨ ਹੈ। ਇਹ ਥੱਲੇ ਤੋਂ ਲੈ ਕੇ ਉੱਪਰ ਤੱਕ ਦਾ ਅਦਾਰਾ ਹੈ।
ਪੰਜਾਬ ਐਸੋਸੀਏਸ਼ਨ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਟੈਕਨੀਕਲ ਚੇਅਰਮੈਨ ਦੀ। ਉਹ ਬੜੇ ਤਰੀਕੇ ਨਾਲ ਆਪਾਂ ਟੈਕਨੀਕਲੀ ਜਿਹੜੀਆਂ ਆਉਂਦੀਆਂ ਨੇ ਬੱਚਿਆਂ ਨੂੰ ਪ੍ਰੋਬਲਮ ਫਾਈਟਸ ਦੇ ਵਿੱਚ, ਦੂਸਰੀਆਂ ਤੀਸਰੀਆਂ, ਉਹ ਆਪਾਂ ਸਾਰੇ ਮਿਲ ਕੇ, ਪੰਜਾਬ ਦੇ ਜਿੰਨੇ ਵੀ ਪ੍ਰਧਾਨ, ਸੈਕਟਰੀ ਆ, ਆਪਾਂ ਮਿਲ ਕੇ ਸਾਰਾ ਕੰਮ ਕਰਾਂਗੇ। ਆਪਣੀ ਜਿਹੜੀ ਟੈਕਨੀਕਲੀ ਜ਼ਿੰਮੇਵਾਰੀ ਸਾਰੀ ਨਿਭਾਵਾਂਗੇ ਔਰ ਅੱਛੇ ਕੰਮ ਕਰਾਂਗੇ ਸਾਰੇ।
ਦੇਖਿਆ ਗਿਆ ਕਿ ਜੂਡੋ 'ਚ ਗਰੀਬ ਘਰ ਦੇ ਬੱਚੇ ਵੀ ਕਾਫੀ ਹੈ, ਇਹਨਾਂ ਨੂੰ ਪੂਰੇ ਮਤਲਬ ਅ, ਨਹੀਂ ਮਿਲ ਪਾਉਂਦੇ ਸੋਰਸਿਸ ਵਗੈਰਾ, ਤੇ ਉਹਨਾਂ ਲਈ ਕੁਝ ਸਰਕਾਰ ਵੱਲੋਂ ਵੀ ਸਹਾਇਤਾ ਨਹੀਂ ਮਿਲਦੀ। ਉਹਨਾਂ ਲਈ ਕੀ ਕਰਨਾ ਚਾਹੋਗੇ?
ਉਹਨਾਂ ਲਈ ਅਸੀਂ ਜਿੰਨੇ ਵੀ ਆਪਣੇ ਖਾਸ ਕਰਕੇ ਗੁਰਦਾਸਪੁਰ ਦੇ ਜੂਡੋ ਦੇ ਪਲੇਅਰ ਨੇ ਸੀਨੀਅਰ, ਉਹ ਆਪਾਂ ਮਿਲ ਕੇ ਕੁਛ ਨਾ ਕੁਛ ਇਹਨਾਂ ਲਈ ਪਲਾਨ ਕਰਾਂਗੇ ਤੇ ਉਹਨੂੰ ਜਿਹੜੇ ਗਰੀਬ ਘਰ ਦੇ ਬੱਚੇ ਆ, ਉਹਨਾਂ ਬਾਰੇ ਕੁਛ ਸੋਚਿਆ ਜਾਏਗਾ।
ਇਸ ਵੇਲੇ ਜੂਡੋ ਸੈਂਟਰ 'ਚ ਕਿੰਨੇ ਪਲੇਅਰ ਹੈ ਟੋਟਲ?
ਕਰੀਬ ਲਗਭਗ ਕੋਈ ਸੌ ਦੇ ਪਲੱਸ ਹੀ ਹੈ।